ਕਾਂਗਰਸ ਨੇ ਪੰਜਾਬ ਨਾਲ, ਅਕਾਲੀ ਦਲ ਨੇ ਪੰਜਾਬ ਨਾਲ, ਭਾਜਪਾ ਨਾਲ ਰਲ ਕੇ ਧੋਖੇ ਕੀਤੇ ਲੋਕਾਂ ਨਾਲ। ਪਹਿਲਾ ਮੁੱਖ ਮੰਤਰੀ ਹੈ ਭਗਵੰਤ ਮਾਨ, ਪਹਿਲਾ ਮੁੱਖ ਮੰਤਰੀ ਹੈ ਜਿਹੜਾ ਲੋਕ ਰੋਜ਼ ਪਿੰਡਾਂ ਦੇ ਵਿੱਚ ਜਾ ਰਿਹਾ, ਰੋਜ਼ ਲੋਕਾਂ ਦੀਆਂ ਸੱਥਾਂ ਦੇ ਵਿੱਚ ਬਹਿ ਕੇ ਜਵਾਬ ਦੇ ਰਿਹਾ, ਲੋਕਾਂ ਦੇ ਕੰਮ ਕਰ ਰਿਹਾ। ਹੁਣ ਨੰਗਲ ਪਾਣੀ ਦਾ ਜਿਹੜਾ ਬੀਬੀਐਮਬੀ ਦਾ ਮੁੱਦਾ ਸੀ, ਉਹ ਤੇ ਆਪ ਉੱਥੇ ਗਏ ਆ, ਸਾਡੇ ਮੰਤਰੀ ਐਮਐਲਏ ਉੱਥੇ ਗਏ ਆ, ਉੱਥੇ ਜਾ ਕੇ ਧਰਨਾ ਦਿੱਤਾ ਹੈ। ਇਹਨਾਂ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਚਾਂਦੀ ਦੀ ਕਹੀ ਨਾਲ ਟੱਪ ਲਾ ਗਏ ਸੀ ਤੇ ਮੁੜ ਕੇ ਪਾਣੀ ਨਹੀਂ ਬੰਦ ਹੋਇਆ। ਉਹਨਾਂ ਨੇ ਜਾ ਕੇ ਪਾਣੀ ਵੀ ਰੋਕਿਆ ਔਰ ਸੈਂਟਰ ਨਾਲ ਗੱਲ ਵੀ ਕੀਤੀ। ਅੱਜ ਪਹਿਲਾ ਮੁੱਖ ਮੰਤਰੀ ਹੈ ਭਗਵੰਤ ਸਿੰਘ ਮਾਨ, ਜਿਹਦੇ ਤੇ ਤਿੰਨ ਸਾਲ ਹੋ ਗਿਆ। ਇਹਨਾਂ ਦੇ ਤਿੰਨ ਤਿੰਨ ਮਹੀਨੇ ਦੇ ਮੁੱਖ ਮੰਤਰੀਆਂ ਤੇ ਪੰਜ ਪੰਜ ਸੌ, ਸੱਤ ਸੱਤ ਸੌ ਹਜ਼ਾਰ ਕਰੋੜ ਦੇ ਐਲੀਗੇਸ਼ਨ ਲੱਗੇ ਆ। ਪਹਿਲਾ ਮੁੱਖ ਮੰਤਰੀ ਆ ਭਗਵੰਤ ਮਾਨ ਕਿ ਅੱਜ ਤਿੰਨ ਸਾਲ ਸਰਕਾਰ ਹੋ ਗਿਆ ਤੇ ਇੱਕ ਪੰਜ ਪੈਸੇ ਦੇ ਐਲੀਗੇਸ਼ਨ ਕੋਈ ਲਾ ਕੇ ਦੱਸੇ, ਫਿਰ ਗੱਲ ਕਰਾਂਗੇ।